ਇਸ ਵੇਲੇ ਦੀ ਵੱਡੀ ਖਬਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ, ਉਸ ਦਿਨ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ ਹਰ ਮੰਚ ਦੇ ਉੱਤੇ ਗਰਜਦੇ ਨਜ਼ਰ ਆ ਰਹੇ ਨੇ, ਪਰ ਅੱਜ ਉਹਨਾਂ ਦੇ ਸੁਭਾਅ ਦੇ ਵਿੱਚ ਥੋੜੀ ਨਰਮੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਾਤਾਰ Shiromani Akali Dal ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਈ ਸਵਾਲ ਜਿਹੜਾ ਨੇ ਉਹ ਖੜੇ ਕੀਤੇ ਜਾਂਦੇ ਨੇ, ਪਰ ਹੁਣ ਹਮਾਇਤ ਦੇ ਵਿੱਚ ਆਏ ਨੇ Shiromani Akali Dal ਦੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ Shiromani Akali Dal ਨੂੰ ਪੰਜ ਸੱਤ ਲੋਕਾਂ ਨੇ ਢਾਹ ਲਾਈ ਹੈ, ਜਿਸ ਨੂੰ ਬਾਹਰ ਕੱਢ ਕੇ Shiromani Akali Dal ਨੂੰ ਮੁੜ ਤੋਂ ਸੁਰਜੀਤ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜਿੱਥੇ ਬੀਤੇ ਦਿਨ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ Garhgajj ਹੋਰਾਂ ਦੀ ਦਸਤਾਰਬੰਦੀ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਸੀ, ਤਾਂ ਅੱਜ ਇਸ ਸਭ ਦੇ ਦਰਮਿਆਨ ਜਥੇਦਾਰ ਕੁਲਦੀਪ ਸਿੰਘ Garhgajj ਹੋਰਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਥ ਕਹੇਗਾ ਕਿ ਮੇਰੇ ਮੈਂ ਕਾਬਲ ਨਹੀਂ ਹਾਂ ਤਾਂ ਮੈਂ ਆਪਣੀ ਜਥੇਦਾਰੀ ਛੱਡ ਦਿਆਂਗਾ, ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਥ ਨਵਾਂ ਕੋਈ ਜਥੇਦਾਰ ਚੁਣਦਾ ਹੈ ਤਾਂ ਮੈਂ ਖੁਦ ਨੰਗੇ ਪੈਰੀ ਦਸਤਾਰ ਲੈ ਕੇ ਉਸ ਨੂੰ ਦਸਤਾਰ ਸਜਾ ਕੇ ਆਵਾਂਗਾ। ਤਾਂ ਇਸ ਸਭ ਬਿਆਨ ਦੇ ਉੱਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਤੀਕਰਮ ਦਿੱਤਾ। ਉਹਨਾਂ ਨੇ ਨਵੇਂ ਜਥੇਦਾਰ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਉਹ ਅਜਿਹੀ ਸੋਚ ਰੱਖਦੇ ਨੇ ਤਾਂ ਵਧੀਆ ਹੈ, ਤੇ ਪਰ ਨਾਲ ਦੀ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਸਮਰਥਨ ਕੀਤਾ ਹੈ ਕਿ ਜੇਕਰ ਨਵੇਂ ਜਥੇਦਾਰ ਇਹ ਕਹਿ ਰਹੇ ਨੇ ਕਿ ਪੰਥ ਨੂੰ ਇੱਕ ਕਰਕੇ, ਇੱਕ ਝੰਡੇ ਹੇਠ ਕਰਕੇ ਉਹ ਅੱਗੇ ਦੀਆਂ ਗੱਲਾਂ ਕਰਨਗੇ, ਤਾਂ ਇਹ ਬਹੁਤ ਹੀ ਸ਼ਲਾਘਾਯੋਗ ਗੱਲ ਹੈ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਇੱਕ ਵਾਰੀ ਉਹਨਾਂ ਦਾ ਬਿਆਨ ਸੁਣ ਲੈਂਦੇ ਹਾਂ।
ਅਹ ਸਿੰਘ ਸਾਹਿਬ, ਅੱਜ ਨਕੋਦਰ ਦੇ ਵਿੱਚ ਤੁਸੀਂ ਵਿਜ਼ਿਟ ਕੀਤਾ, ਅਹ ਸਰ ਕੀ ਕਹਿਣਾ ਚਾਹੋਗੇ?
ਅੱਜ ਪਹਿਲੋਂ ਜਲੰਧਰ ਦੇ ਵਿੱਚ ਗੁਰਦੁਆਰਾ ਸੰਤਗੜ੍ਹ ਦੇ ਵਿੱਚ ਸੰਗਤ ਨੇ ਸਨਮਾਨ ਕੀਤਾ। ਉਸ ਤੋਂ ਬਾਅਦ ਹੁਣ ਅੱਜ ਨਕੋਦਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਥੋਂ ਦੀ ਸੰਗਤ ਨੇ ਇੱਕ ਸਮਾਗਮ ਰੱਖਿਆ ਔਰ ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ, ਹਾਜ਼ਰੀ ਭਰਨ ਵਾਸਤੇ ਦਾਸ ਪਹੁੰਚਿਆ। ਮੈਂ ਪ੍ਰਬੰਧਕਾਂ ਦਾ ਔਰ ਲੋਕਲ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਨੂੰ, ਨਿਮਾਣੇ ਜਿਹੇ ਨੂੰ, ਸੇਵਾਦਾਰ ਨੂੰ ਮਾਣ ਜਿਹੜਾ ਹੈ ਉਹ ਬਖਸ਼ਿਆ ਤੇ ਅਕਾਲ ਪੁਰਖ ਇਸੇ ਤਰ੍ਹਾਂ ਹੀ ਸੰਗਤਾਂ ਦਾ ਪ੍ਰੇਮ ਪਿਆਰ ਦਾਸ ਦਾ ਬਣਾਈ ਰੱਖਣ, ਇਹ ਅਕਾਲ ਪੁਰਖ ਅੱਗੇ ਅਰਦਾਸ।
ਅਹ ਸਰ, ਅਹ akali dal ਦੇ ਵਿੱਚ ਕਾਫੀ ਅਹ ਜਿਹੜਾ ਅਹ ਖਿੱਚੋਤਾਣ ਬਣੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
akali dal ਦੇ ਵਿੱਚ ਖਿੱਚੋਤਾਣ ਜੇ ਬਣੀ ਤੁਸੀਂ ਸਮਝਦੇ ਹੋ ਤਾਂ ਮੈਂ ਸਮਝਦਾ ਕਿ ਇਹਦੇ ਲਈ akali dal ਦੇ ਕੋਈ ਅੱਠ ਦਸ ਲੀਡਰ ਜਿਹੜੇ ਆ ਉਹ ਜ਼ਿੰਮੇਵਾਰ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਸਾਰੀ ਖਿੱਚੋਤਾਣ ਬਣੀ ਹੈ।
ਭਾਈ ਸਾਹਿਬ, ਕੱਲ੍ਹ ਕੇਸਗੜ੍ਹ ਸਾਹਿਬ ਵਿਖੇ ਅ, ਤਾਜਪੋਸ਼ੀ ਹੋਈ ਔਰ ਉਹਨੂੰ ਲੈ ਕੇ ਵੀ ਵਿਵਾਦ ਹੈਗਾ, ਈਵਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਾਲਾ ਵੀ ਵਿਵਾਦ ਹੈਗਾ।
ਦੇਖੋ, ਸਾਡੀ ਕਿਸੇ ਨਾਲ ਨਿੱਜੀ ਵਿਰੋਧਤਾ ਨਹੀਂ ਹੈ। ਜਿਹਨੂੰ ਵੀ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰ ਵਜੋਂ ਜਿਹੜਾ ਨਿਯੁਕਤ ਕੀਤਾ ਗਿਆ, ਸਾਡਾ ਉਹਦੇ ਨਾਲ ਕੋਈ ਵੈਰ ਵਿਰੋਧ ਬਿਲਕੁਲ ਵੀ ਨਹੀਂ ਹੈ। ਪਰ ਜਿਹੜਾ ਤਰੀਕਾ ਇਸਤੇਮਾਲ ਕੀਤਾ ਹੈ, ਉਹ ਤਰੀਕੇ 'ਤੇ ਜ਼ਰੂਰ ਜਿਹੜਾ ਉਹ ਇਤਰਾਜ਼ ਹੈ। ਇਕੱਲਾ ਮੇਰਾ ਇਤਰਾਜ਼ ਨਹੀਂ ਹੈ, ਹਰ ਸਿੱਖ ਦਾ ਇਤਰਾਜ਼ ਹੈ ਕਿ ਮਰਿਆਦਾ ਜਿਹੜੀ ਹੈ ਉਹ ਪੂਰੀ ਹੋਣੀ ਚਾਹੀਦੀ ਸੀ।
ਭਾਈ ਸਿੰਘ ਸਾਹਿਬ, ਸੰਗਤਾਂ ਦੇ ਵਿੱਚ ਜਿਹੜਾ ਮੈਸੇਜ ਆ, ਜਿਹੜੇ ਸ਼ਰਧਾਲੂ ਨੇ, ਗੁਰੂ ਘਰ ਦੇ ਸੇਵਾਦਾਰ ਨੇ, ਅ, ਪੈਰੋਕਾਰ ਨੇ, ਉਹਨਾਂ ਦੇ ਵਿੱਚ ਇਹ ਮੈਸੇਜ ਗਲਤ ਜਾ ਰਿਹਾ।
ਹਾਂ, ਬਿਲਕੁਲ ਗਲਤ ਜਾਂਦਾ ਹੈ। ਜਦੋਂ ਤੁਸੀਂ ਕਿਸੇ ਕੋਈ ਮਰਿਆਦਾ ਦੇ ਉਲਟ ਕੰਮ ਕਰੋਗੇ, ਜਦੋਂ ਤੁਸੀਂ ਪਰੰਪਰਾਵਾਂ ਨੂੰ ਤੋੜੋਗੇ, ਤੇ ਹਰ ਸਿੱਖ ਦਾ ਮਨ ਦੁਖੀਗਾ ਦੁਖੇਗਾ ਔਰ ਇੱਕ ਮੈਸੇਜ ਜਿਹੜਾ ਗਲਤ ਜਾਏਗਾ ਜੀ।
ਭਾਈ ਸਾਹਿਬ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਇੱਕ ਵੱਖਰਾ ਸਟੈਂਡ ਲਿਆ, ਬਾਕੀ ਅਕਾਲੀ ਲੀਡਰਾਂ ਨੇ ਵੀ ਉਹਨਾਂ ਨਾਲ ਲਿਆ। ਤੁਸੀਂ ਸਮਝਦੇ ਹੋ ਕਿ ਉਹਨਾਂ ਉਹਨਾਂ ਨੇ ਸਹੀ ਕੀਤਾ ਹੈ? ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜਾ ਵੀ ਸਿੱਖ ਥੋੜ੍ਹਾ ਬਹੁਤਾ ਵੀ ਮਰਿਆਦਾ ਨੂੰ ਸਮਝਦਾ ਹੈ, ਤਖਤਾਂ ਦੀ ਮਾਨ ਮਰਿਆਦਾ ਦਾ ਸਤਿਕਾਰ ਕਰਦਾ ਹੈ, ਉਹਦੇ ਵੱਲੋਂ ਜਿਹੜਾ ਤਖਤਾਂ ਦੇ ਮਾਨ ਸਤਿਕਾਰ ਦੇ ਵਿੱਚ ਬੋਲਿਆ ਜਾਣਾ ਜਿਹੜਾ ਉਹ ਸੁਭਾਵਿਕ ਹੀ ਹੈ ਔਰ ਉਹ ਜ਼ਰੂਰ ਬੋਲਦਾ।
ਪਰ ਅੱਜ ਤੱਕ ਕਦੀ ਐ ਨਹੀਂ ਹੋਇਆ ਸੀ। ਦੋ ਹਜ਼ਾਰ ਸਤਾਰਾਂ ਚ ਵੀ ਕਦੀ ਐ ਹੋਇਆ, ਮੁੜ ਕੇ ਤੁਹਾਡੀ ਵੀ ਸੇਵਾ ਮੁਕਤੀ ਹੋਈ, ਉਦੋਂ ਵੀ ਨਹੀਂ ਕਦੀ ਐ ਹੋਇਆ, ਹੁਣ ਹੀ ਹੋਇਆ ਇਹ।
ਪਰ ਚਲੋ, ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ। ਜਦੋਂ ਵੀ ਮਨ ਦੇ ਵਿੱਚ ਇਹ ਭਾਵਨਾ ਜਾਗੀ ਕਿ ਗਲਤ ਹੋ ਰਿਹਾ ਤੇ ਕਹਿ ਦਿੱਤਾ, ਲੇਟ ਕਹਿ ਦਿੱਤਾ, ਪਹਿਲਾਂ ਕਹਿ ਦਿੱਤਾ।
ਤੁਹਾਨੂੰ ਲੱਗਦਾ ਕਿ
ਅਹ ਸਰ, ਸੰਗਤਾਂ ਨੂੰ ਕੀ ਸੰਦੇਸ਼ ਦੋਗੇ ਜੇ ਜਿਨ੍ਹਾਂ ਨੂੰ ਗਲਤ ਮੈਸੇਜ ਜਾ ਰਿਹਾ?
ਬਈ ਇਹੋ ਹੀ ਹੈ ਕਿ ਅਸੀਂ ਆਪਣੀਆਂ ਪਰੰਪਰਾਵਾਂ ਮਰਿਆਦਾਵਾਂ ਦੀ ਰਾਖੀ ਲਈ ਅੱਗੇ ਆਈਏ। ਖਾਸ ਤੌਰ ਦੇ ਉੱਤੇ ਨੌਜਵਾਨ ਜਿਹੜੇ ਹੈ ਉਹ ਵੱਧ ਚੜ੍ਹ ਕੇ ਜਿਹੜਾ ਉਹ ਅੱਗੇ ਆਉਣ, ਕਿਉਂਕਿ ਇਸ ਵਕਤ ਜੋ ਸਭ ਤੋਂ ਵੱਧ ਜਿਹੜਾ ਖਤਰਾ ਹੈ ਉਹ ਸਾਡੇ ਸੰਕਲਪ, ਸਾਡੇ ਸਿਧਾਂਤਾਂ ਅਤੇ ਸਾਡੀਆਂ ਪਰੰਪਰਾਵਾਂ ਨੂੰ ਹੈ। ਬਾਕੀ ਵੱਡੇ ਵੱਡੇ ਖਤਰੇ ਅਸੀਂ ਝੱਲੇ ਆ, ਕੋਈ ਪਰਵਾਹ ਨਹੀਂ। ਚੁਰਾਸੀ ਦੇ ਵਿੱਚ sriakaltakhtsahib ਦੇ ਉੱਤੇ ਹਮਲਾ ਹੋਇਆ, ਉਸ ਵਕਤ ਵੇਲੇ ਦੀ congress ਸਰਕਾਰ ਨੇ ਕੀਤਾ ਅਤੇ ਉਹ ਅਬਦਾਲੀ ਨੇ ਵੀ ਹਮਲੇ ਕੀਤੇ, ਅਸੀਂ ਡਟ ਕੇ ਮੁਕਾਬਲੇ ਕੀਤੇ ਆ। ਪਰ ਇਸ ਵਾਰ ਜਿਹੜਾ ਹਮਲਾ ਹੈ, ਇਹ ਸੰਕਲਪ ਦੇ ਉੱਤੇ ਹਮਲਾ ਹੈ, ਸਿਧਾਂਤਾਂ ਦੇ ਉੱਤੇ ਹਮਲਾ ਹੈ, ਮਰਿਆਦਾ ਦੇ ਉੱਤੇ ਹਮਲਾ ਹੈ, ਪਰੰਪਰਾਵਾਂ ਦੇ ਉੱਤੇ ਹਮਲਾ ਹੈ ਔਰ ਹਮਲਾ ਕੇਵਲ ਜਿਹੜਾ ਅੱਠ ਦਸ ਵਿਅਕਤੀਆਂ ਵੱਲੋਂ ਹੈ।
ਭਾਈ ਸਾਹਿਬ, ਅਠਾਰਾਂ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੈ, ਤੁਹਾਨੂੰ ਲੱਗਦਾ ਕਿ ਉਹ ਮੁਕੰਮਲ ਹੋ ਸਕੇ?
ਅਕਾਲ ਪੁਰਖ ਕਿਰਪਾ ਕਰੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ akali dal ਦੀ ਪੁਨਰ ਸੁਰਜੀਤੀ ਹੋਵੇ। ਪੰਜਾਬ ਇੱਕ ਜਿਹੜਾ ਘੋਰ ਆਰਥਿਕ ਸੰਕਟ ਤੋਂ ਵੀ ਗੁਜ਼ਰ ਰਿਹਾ, ਸਮਾਜਿਕ ਸੰਕਟ ਤੋਂ ਵੀ ਗੁਜ਼ਰ ਰਿਹਾ, ਪੰਜਾਬ ਜਿਹੜਾ ਸੰਕਟ ਦੇ ਵਿੱਚੋਂ ਬਾਹਰ ਆਵੇ। ਅਸੀਂ ਇਹੋ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਹੈ ਖੇਤਰੀ ਪਾਰਟੀ ਜਿਹੜੀ ਹੈ ਉਹਦੀ ਪੁਨਰ ਸੁਰਜੀਤੀ ਜਿਹੜੀ ਹੈ ਹੋਣੀ ਚਾਹੀਦੀ ਹੈ ਔਰ ਅੱਛੇ ਅੱਛੇ ਲੋਕ ਜਿਹੜੇ ਆ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ।
ਠੀਕ ਹੈ।
ਸਰ, ਐਸਜੀਪੀਸੀ ਦੇ ਜਿਹੜੇ ਡਿਸੀਜਨ ਕੋਈ ਹੁੰਦਾ ਹੈ, ਉਹਦੇ ਚ ਜਿਹੜੇ ਚੀਫ ਸੈਕਟਰੀ ਨੇ, ਉਹਨਾਂ ਦੀ ਰਿਕਮੈਂਡੇਸ਼ਨ ਨਹੀਂ ਹੁੰਦੀ?
ਚੀਫ ਸੈਕਟਰੀ ਦਾ ਬੜਾ ਵੱਡਾ ਰੋਲ ਹੁੰਦਾ ਜੀ। ਚੀਫ ਸੈਕਟਰੀ ਜਿਹੜਾ, ਕਿਉਂਕਿ ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦਾ ਹੈ, ਜਿਹੜੇ ਐਗਜ਼ੈਕਟਿਵ ਮੈਂਬਰ ਹੁੰਦੇ ਆ ਉਹ ਇਲੈਕਟਡ ਹੁੰਦੇ ਆ, ਤਾਂ ਚੀਫ ਸੈਕਟਰੀ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਐਕਟ ਦੇ ਮੁਤਾਬਕ ਉਹਨਾਂ ਨੂੰ ਜਾਣਕਾਰੀ ਦੇਣੀ ਹੁੰਦੀ ਹੈ ਕਿ ਅਸੀਂ ਐਕਟ ਦੇ ਮੁਤਾਬਕ ਆਹ ਚੀਜ਼ ਇਸ ਤਰ੍ਹਾਂ ਕਰ ਸਕਦੇ ਹਾਂ ਜਾਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਉਹਨਾਂ ਦਾ ਇਹ ਕਹਿਣਾ ਹੈ ਵੀ ਮੇਰੇ ਦੇ ਧਿਆਨ 'ਚ ਨਹੀਂ ਇਸ ਮਾਮਲਾ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ, ਪਰ ਚੀਫ ਸੈਕਟਰੀ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਜੀ।
ਐਸ ਪਰ ਐਸ ਪਰ ਨੋਰਮਸ ਉਹਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਮੁੱਖ ਪ੍ਰਸ਼ਾਸਨ।